ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਸੁਖੇ ਕੋਲੋਂ ਵੀਡੀਓ ਕਵਰ ਕਰਾਂਗੇ ਜੀ। ਨਗ ਦਿਖਾਵਾਂ ਤੁਹਾਨੂੰ ਚਾਰ ਤੇ ਤਿੰਨ ਸੂਏ ਸਵਾਏ ਹੈ ਬਾਈ?
ਹਾਂਜੀ।
ਤੇ ਇੱਕ ਦਿਖਾ ਦਾਂਗੇ ਗੱਭਣ ਤੇ ਇੱਕ ਵਾਜਬ ਰੇਟ ਦੇ ਵਿੱਚ ਵੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਗੁਰੂ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਵਧੀਆ ਬੂਟੇ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ ਆਪਣਾ।
9915019490।
ਹੁਣ ਕੋਈ ਪ੍ਰੋਬਲਮ ਨਹੀਂ, ਨੰਬਰ ਲੱਗਦਾ ਵਧੀਆ?
ਵਧੀਆ ਲੱਗਦਾ ਜੀ, ਹਾਂ।
ਓਕੇ ਜੀ, ਕਈ ਓਕੇ ਜੀ।
ਕਰਾ ਲਿਆ ਸੱਟਾਂ ਨੂੰ।
ਤੇ ਕਿੰਨੇ ਜਾਨਵਰ ਆ ਬਾਈ ਆਪਣੇ ਕੋਲੇ?
ਅੱਜ ਆਪਣੇ ਕੋਲ ਚਾਰ ਹੈ ਜੀ।
ਚਾਰ ਆ, ਤਿੰਨ ਸੂਏ ਸਵਾਏ ਤੇ ਇੱਕ ਗੱਭਣ।
ਗੱਭਣ ਜੀ।
ਤੇ ਪਿੰਡ ਆਪਣਾ ਆ ਗਿਆ ਬੱਲੋ, ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਆ ਗਈ ਬਾਲਿਆਂ।
ਬਾਲਿਆਂ ਵਾਲੀ।
ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਮੰਡੀ।
ਬਸ ਇਹ ਪਿੰਡ ਦੇ ਪੈ ਗਏ ਕਈ।
ਚੌ ਤੇ ਇਹ ਕਿਹੜਾ ਲਗੜੂ ਲਈ ਸਾਰੇ ਆਪਣੇ ਕੋਲੇ ਆ ਗਏ।
ਕੜਾ ਲਗੜੂ
ਤੇ ਬਾਈ ਸੁਖੇ, ਕਿਵੇਂ ਚੱਲਦਾ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਜੀ। ਵੀਡੀਓ ਪਾਉਣ ਸਾਰ ਉਹਦੀ ਵਿਕ ਜਾਂਦਾ।
ਵੀਡੀਓ ਦਾ ਰਿਸਪੌਂਸ ਕਿਵੇਂ ਰਹਿੰਦਾ?
ਬਹੁਤ ਵਧੀਆ ਰਹਿੰਦਾ ਬਾਈ। ਉੱਤੇ ਚਾਰ ਮੰਗਾਂ ਦੀ ਪਾਈ ਸੀ, ਇੱਕ ਰਹਿ ਗਈ ਸੀ, ਚਾਰੇ ਹੀ ਵੇਚੀਆਂ ਸੀ।
ਚਾਰੇ ਵਿਕ ਗਈਆਂ।
ਦੂਜੀਆਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਬਾਈ ਸੂਈ ਸਵਾਈ।
ਹਾਂਜੀ।
ਤੇ ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ 1 ਵਜੇ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਲੈ ਬਈ ਜੱਜਮੈਂਟ ਕਰ ਲਓ। ਤੇ ਤੜਕੇ ਚਵਾਈ ਕਿੰਨੇ ਵਜੇ ਦੀ ਆ ਬਾਈ ਇਹਨਾਂ?
ਤੜਕੇ 7 ਵਜੇ ਦੀ ਚਵਾਈ ਕਰੀ ਹੋਈ ਹੈ ਜੀ।
ਓਕੇ ਜੀ, ਖੋਲੋ ਜੀ। ਇਹਦੇ ਮਗਰ ਕੀ ਆ ਗਿਆ ਬਾਈ?
ਇਹਦੇ ਮਗਰ ਕੱਟਾ ਹੈ ਜੀ।
ਕੱਟਾ। ਕਿੰਨੇ ਦਿਨਾਂ ਦੀ ਸੂਈ ਆ ਵੀਰੇ ਸੁੱਖੇ?
ਸੂਈ ਨੂੰ ਅੱਜ ਸੱਤਵਾਂ ਦਿਨ ਹੋਊ ਬਾਈ ਬੁੱਟੇ, ਛੇਵਾਂ ਸੱਤਵਾਂ ਦਿਨ ਹੈ।
ਓਕੇ ਜੀ।
ਹਾਂ।
ਤੇ
ਝੋਟੀ ਵਾਲੀ ਚੰਗੀ ਹੈ ਨਜਾਇਜ਼।
ਬਾਕੀ ਦੀ ਗੱਲ ਅਸੀਂ ਨਗ ਹੋ ਜਾਣਗੇ, ਚਾਰ ਧਾਰਾਂ ਕਿਸੇ ਦੀਆਂ ਨਹੀਂ ਮਾਰਦੇ।
ਹਾਂ, ਧਾਰਾਂ ਨਾ ਮਾਰ।
ਤੇ ਆਹ ਦੇਖੋ ਕਿੰਨੀ ਕੁਆਲਿਟੀ ਵਾਲੀ ਝੋਟੀ ਆ ਬਾਈ ਸੁੱਖੇ।
ਉਨੀ ਕਾਨੀ ਕੱਟੀ ਬਹੁਤ ਨਜਾਇਜ਼ ਹੈ ਜੀ।
ਤੇ ਬੜੇ ਸਾਫ਼ ਤੇ ਕਿੰਨੇ ਪੈਸੇ ਬਾਈ ਇਹਦੇ ਜਾਇਜ਼ ਜੇ
ਤੇ ਬਹਿ ਜਾ ਕੱਟੀ ਥੱਲੇ, ਕੋਈ ਵਾਸਤੇ ਨਹੀਂ ਕੱਟੀ ਨੇ। ਬਾ ਲੈਣ ਦੇਣ ਦੀ ਕਰ ਦਈਏ ਜੇ ਕਾਟੇ ਬਾਟੇ।
ਬਾ ਲੈਣ ਦੇਣੀ।
ਇਹਦੇ ਇੱਕ ਪੰਜ ਲੈ ਲਾਂਗੇ ਬੁੱਟੇ।
ਜਾਇਜ਼ ਰੇਟ ਆ ਹਨਾ ਜਮਾ?
ਜਮਾ ਜਾਇਜ਼, ਦੁੱਧ ਦੇਊ ਕੱਟੀ 14 ਕਿਲੋ।
ਤੇ ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਓ, ਦੁਪਹਿਰ ਦੇ ਹਿਸਾਬ ਨਾਲ, ਕਿਉਂਕਿ ਦੁਪਹਿਰੇ ਆਪਾਂ ਵੀਡੀਓ ਬਣਾ ਰਹੇ ਹਾਂ 1 ਵਜੇ।
ਹਾਂਜੀ।
1 ਲੱਖ 5 ਤੁਹਾਡਾ ਮਾਨਤਾਨ। ਤੇ ਅੱਗੇ ਬਾਈ ਜਿਹਦਾ ਬੱਚਾ ਐਕਸਪਾਇਰ ਹੋ ਗਿਆ।
ਹਾਂਜੀ।
ਇਹਦਾ ਲਿਆਓ ਮੂੜਾ ਚੱਕ ਕੇ। ਸਵੇਰੇ ਸੂਈ ਸੀ ਬਾਈ ਇਹ?
5 ਵਜੇ ਜੀ।
5 ਵਜੇ ਸੂਪੀ ਸੀ। ਤੇ ਬੱਚਾ ਫਿਰ ਮਰਿਆ ਦਿੱਤਾ ਕਿ ਬਾਅਦ ਦੇ ਵਿੱਚ ਮਰ ਗਿਆ?
ਇਹਦਾ ਕੱਢੇ ਹੀ ਹੈ ਮਰਿਆ।
ਅੱਛਾ, ਓਕੇ। ਤੇ ਹੁਣ ਜੇਰ ਜੂਰ ਪੈ ਗਈ ਸਮਝ
ਨਾ, ਜੇ ਤਾਂ ਬਾਅਦ ਡਿੱਗਣ ਵਾਲੀ ਆ, 2 ਮਿੰਟਾਂ ਦਾ ਕੰਮ ਹੀ ਹੈ ਜੀ।
ਉਹ ਧਾਰਾਂ ਧੂਰਾਂ ਦੇਖੀਆਂ ਬਾਈ?
ਪੁੱਛੀ ਦੀ ਆਉਂਦੀ ਹੈ ਵਧੀਆ।
ਠੀਕ ਆ, ਧਾਰਾਂ ਧੂਰਾਂ ਧਾਰਾਂ ਧੂਰਾਂ ਦੇਖੀਆਂ ਇਹਦੀਆਂ?
ਜਮਾਂ ਹੀ। ਮੈਂ ਕਿਹਾ ਬਾਹਲੀਆਂ ਜੀ, ਜਮਾ ਓਕੇ।
ਤੇ ਮੁੱਲ ਕੀ ਆ ਗਿਆ ਬਾਈ ਸੁੱਖੇ ਦਾ?
ਬਸ ਮੁੱਲ ਇਹਦਾ ਜਮਾ ਲੈਣ ਦੇਣੀ ਕਹਿ ਦਈਏ। ਇਹਦਾ 95 ਲੈ ਲਾਂਗੇ ਬਸ।
ਖੜੀ ਰਹਿਣ ਦੇ।
ਮੈਂ ਤਾਂ ਵੱਧ ਦੀ ਸੀ, ਮੈਂ ਤਾਂ ਇੱਕ ਦੱਸਦੀ ਸੀ।
ਓਕੇ, ਇਹਦੇ ਤੇ ਕੋਈ ਪ੍ਰੋਬਲਮ ਹੀ ਨਹੀਂ ਹੈ ਨਾ?
ਜਮੇ ਨਹੀਂ ਆਦੇ ਲਾ।
ਲਓ ਜੀ, ਅੱਗੇ ਵਾਲੀ।
ਦੇਖ ਬਾਈ।
ਮੈਂ ਕਿਹਾ ਜਮਾ ਜਾਇਜ਼ ਗੱਲ ਆ ਸਾਰੀ। ਤੇ ਮੁੱਲ ਇਹਦਾ ਆ ਗਿਆ 95, ਖੜੀ ਰਹਿਣ ਦੇ, ਜੇਰ ਪਈ ਜਾਂਦੀ ਇਹਦੀ।
ਹਾਂ।
ਤੇ ਬਾਈ ਅੱਗੇ?
ਆ ਮੈਂ ਗੱਭਣਾ ਜੀ।
ਗੱਬਣ ਮੈਂ ਆ ਗਈ, ਚੰਗੇ ਵਜਨ ਵਜੂਦ ਵਾਲੀ ਹਨਾ?
ਪੂਰੀ ਜੀ ਪੂਰੀ। ਮਾਲਕਾਂ ਨੇ ਦੁੱਧ ਦੀ ਵੀ 13 ਕਿਲੋ ਹੀ ਸਹੀ ਦਿੱਤੀ ਹੈ।
ਤੇ ਕਿੰਨੇ ਕੁ ਦਿਨ ਕੱਟ ਜੂ ਬਾਈ ਸੁੱਖੇ?
ਦਿਨ ਹਜੇ ਕੱਟਦੀ ਹੈ ਜੀ ਇਹ 5-6।
5 ਤੋਂ 6 ਦਿਨ ਬਾਕੀ।
ਹਾਂ।
ਤੇ ਬਾਈ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਬਾਈ ਮਾਲਕਾਂ ਦੇ 13 ਕਿਲੋ ਚੋਇਆ ਹੋਇਆ ਜਮਾ।
ਅੱਛਾ।
ਹਾਂਜੀ।
13 ਕਿਲੋ ਦੁੱਧ ਚੋਇਆ ਹੋਇਆ।
ਜਮਾ ਜੀ ਜਮਾ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਚੰਗੀ ਆ ਗਈ ਜੀ। ਲਾਸਟ ਤੇ ਤੁਹਾਨੂੰ ਪੂਰੀ ਟੌਪ ਦੀ ਝੋਟੀ ਲਾਸਟ ਤੇ ਦਿਖਾਵਾਂਗੇ।
ਝੋਟੀ ਬਹੁਤ ਚੰਗੀ ਹੈ ਜੀ।
ਓਕੇ ਜੀ। ਤੇ ਸੂਆ ਕਿਹੜਾ ਬਾਈ ਸੁਖੇ ਦਾ?
ਸੂਆ ਰੀਜਨਲ ਤੀਜਾ ਸੂ ਜੀ।
ਤੀਜਾ ਸੂਆ ਸੂ ਤੇ ਸਿੰਗ ਸੱਲੇ ਦੀ ਇੱਕ ਨੰਬਰ।
ਇੱਕ ਨੰਬਰ ਜੀ ਪੂਰੀ।
ਕਿੰਨੇ ਕੁ ਦੁੱਧ ਦਾ ਰਿਕਾਰਡ ਦੱਸਿਆ ਜੀ ਬਾਈ?
ਦੁੱਧ 13 ਕਿਲੋ ਚੋਇਆ ਜੀ। ਉਹ ਵੀ ਮੈਂ ਬਾਹਲੀ ਨਜਾਇਜ਼ ਚੰਗੀ, ਆਪਣੇ ਕੋਲ 3-4 ਦਿਨ ਹੋ ਗਿਆ ਇਹਨੂੰ।
13 ਕਿਲੋ।
ਬਾਹਲੀ ਨਜਾਇਜ਼ ਚੰਗੀ ਆ, ਨਾ ਰਿੰਗਣਾ ਨਾ ਕੁਛ ਹੋਰ।
ਭਾਰ ਪਿੱਛੇ ਥਣਾਂ ਥੁਣਾਂ ਦੀ
ਜਮਾ ਓਕੇ ਜੀ, ਉਹਦੀ ਗਾਰੰਟੀ ਹੋ।
ਠੀਕ ਆ ਜੀ। ਤੇ ਬਾਈ ਸੁਖੇ ਜੀ, ਆਪਾਂ ਇਹਦੇ ਗੱਲ ਕਰ ਲਈਏ ਥਣਾਂ ਥੁਣਾਂ ਦੀ, ਜਮਾ ਓਕੇ ਆ?
ਮੈਂ ਕਿਹਾ ਜਮਾ ਓਕੇ ਆ ਬਾਈ।
ਤੇ ਪੈਸੇ ਬਾਈ?
ਆਪਾਂ ਲੈਂਦੇ ਨਹੀਂ ਬਾਈ ਗਲਤ ਪਸ਼ੂ।
ਨਹੀਂ, ਇਹ ਤਾਂ ਗੱਲ ਤੇਰੀ ਪੈਸੇ ਬਾਈ?
ਹਾਂ। ਇਹਦਾ ਵੀ ਲੈਣ ਦੇਣ ਜਾਂ ਕਹਿ ਦਈਏ। ਬਸ ਇਹਦਾ ਲੈਣ ਦੇਣ 1.15 ਲਵਾਂਗੇ ਜਿੱਦੇ ਮੈਂ ਸੂਪੀ। 1.25 ਦੀ ਮੈਂ ਹੈ ਜੀ।
ਜਮਾ ਜਮਾ ਤੇ ਲੇਵੇ ਲੂਵੇ ਦੀ ਬੜੀ ਸਾਫ ਹੈ ਨਾ?
ਹਾਂ। ਬਾਹਲੀ ਸਾਫ ਆ, ਢਿੱਲਾਂ ਢੁੱਲਾਂ ਬਾਹਲੀਆਂ, ਮੈਂ ਇਹਨੇ ਜਦੋਂ ਲੇਵਾ ਭਰ ਲਿਆ ਤੁਰਿਆ ਨਹੀਂ ਜਾਣਾ।
ਓਕੇ।
ਉਹਦੇ 25 ਦੀ ਮੈਂ ਵੇਖੋ।
ਓਕੇ ਜੀ।
ਚੱਲ ਹੁਣ ਜੇ ਕੱਚਾ ਐ ਗੱਭਣ ਲੈ ਜਾਂਦਾ, 1.15 ਲੈ ਲਾਂਗੇ।
ਓਕੇ।
ਹਾਂਜੀ।
ਤੇ ਹੁਣ ਵੀਰੇ ਲਾਸਟ ਤੇ ਟੌਪ ਦੀ ਝੋਟੀ ਆ ਗਈ।
ਜਮਾ ਟੌਪ ਦੀ ਝੋਟੀ ਜੀ, ਚਾਰ ਦੰਦ ਚੌਗੀ ਆ, ਮੂੰਹ ਪੱਟ ਕੇ ਦੰਦ ਦੇਖ ਇਹ ਰੀਜਨਲ ਦੂਜਾ ਸੂਆ ਜੀ।
ਤੇ ਸੂਆ ਬਾਈ ਦੂਜਾ ਇਹਦਾ? ਤੇ ਮਗਰ ਕੱਟੀ ਬੜੀ ਵਧੀਆ ਹਨਾ?
ਮਗਰ ਵੀ ਬਾਈ ਟੀਕਾ ਟੂਕਾ ਬੜਾ ਚੰਗਾ ਕਰਾਇਆ ਸੀ, ਕੱਟੀ ਬਹੁਤ ਚੰਗੀ ਹੈ।
ਓਕੇ, ਖੋਲੋ ਜੀ, ਇਹਦਾ ਵੀ ਤੋਰਾ ਕਰਾ ਕੇ ਚੈੱਕ। ਤੇ ਕਿੰਨਾ ਬੌਲਾ ਤੇ ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਤਾਂ ਹੋ ਗਏ ਹੋਣਗੇ 12-13 ਦਿਨ ਬੂਟੇ। ਦੁੱਧ ਹੈਗਾ 11 ਕਿਲੋ ਸਹੀ।
ਤੇ ਕਿੰਨਾ ਕੁ ਦੇ ਦੂ ਹੋਰ ਦੁੱਧ ਬਾਈ?
ਦੁੱਧ ਬਾਈ 12-13 ਕਿਲੋ ਦਾ ਕੱਟੀ ਨੂੰ ਖਰ ਦੇਣਾ ਚਾਹੀਦਾ।
ਬਾਕੀ ਕੁਆਲਿਟੀ-
ਇੱਕ ਤੈਨੂੰ ਪਤਾ ਕੱਲ ਕੱਟੀ ਆਈ ਆ, ਉਧਰ ਪਣਾ ਪਸ਼ੂ ਕਰ ਜਾਂਦਾ।
ਕੁਆਲਿਟੀ ਚੰਗੀ ਹਨਾ?
ਹਾਂ ਜੀ, ਹਾਂ ਜੀ।
ਤੇ ਲੇਵੇ ਦੀ ਜੱਜਮੈਂਟ ਇਹਦੀ ਵੀ ਦੁਪਹਿਰ ਦੇ ਹਿਸਾਬ ਨਾਲ ਕਰ ਲਿਓ, ਸੁਬਾਹ ਦੀਆਂ ਜਮਾ ਖਾਲੀ ਆ। ਆ ਲਓ ਜੀ, ਕਿਉਂਕਿ ਬਾਈ ਕਹਿੰਦਾ ਆਪਾਂ ਚਵਾ ਕੇ ਦੇਣੀਆਂ ਦੋਨੇ ਟਾਈਮ, ਆਪਾਂ ਨੂੰ ਕੋਈ ਦੁੱਧ ਛੱਡਣ
ਬਾਈ ਚੋ ਕੇ ਲਿਜਾਵੇ, ਹਾਂ, ਉਹ ਕੰਮ ਨਹੀਂ ਆਪਣਾ।
ਜਮਾ ਆਪਦੀ ਤਸੱਲੀ ਨਾਲ ਪਸ਼ੂ ਖਰੀਦੋ।
2 ਦਿਨ ਚੋਵੇ, 3 ਦਿਨ ਚੋਵੇ।
ਤੇ ਬਾਈ ਸੁਖੇ, ਇਹਦੇ ਕਿੰਨੇ ਪੈਸੇ ਆ?
ਜਮਾ ਜੈ ਜੀ ਕਹਿ ਦਈਏ ਇਹਦਾ ਵੀ।
ਜੈ ਜੀ, ਜੈ ਜੀ, ਜੈ।
ਝੋਟੀ ਦਾ 35 ਦੀ ਸੀ ਜੀ ਇਹ ਪੂਰੀ। ਚੱਲ ਆਪਾਂ 28 ਲੈ ਲਾਂਗੇ, 30 ਚੋਂ ਦੋ ਛੋੜ।
1,28,000 ਰੁਪਏ।
ਹਾਂਜੀ।
ਮਗਰ ਕੱਟੀ, ਦੁੱਧ ਬੌਲਾ ਕਿੰਨਾ ਰੈਡੀ ਆ ਹੁਣ?
ਜਮਾ ਇਹਦੇ ਥੱਲੇ 11 ਕਿਲੋ ਮਿਲ ਲਈ।
ਓਕੇ ਜੀ।
ਹਾਂਜੀ।
ਤੇ ਨਗ ਸੀ ਬਾਈ ਕੋਲ ਚਾਰ ਚਾਰੇ ਤੁਹਾਨੂੰ ਦਿਖਾਏ ਆ ਜੀ, ਕੱਲੇ ਕੱਲੇ ਹੀ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰ ਲੈਣਾ। ਪਹਿਲੇ ਨੰਬਰ ਵਾਲੀ ਝੋਟੀ ਵੀ ਚੰਗੀ ਆ, ਦੂਜੇ ਨੰਬਰ ਵਾਲੀ ਬੱਚਾ ਸਪੈਰ ਇਹ ਵੀ ਚੰਗੀ ਆ, ਤੀਜੇ ਨੰਬਰ ਵਾਲੀ ਗੱਭਣ ਚੰਗੇ ਵਜਨ ਵਜੂਦ ਦੀ ਆ ਤੇ ਲਾਸਟ ਤੇ ਚੰਗੀ ਟੌਪ ਦਾ ਨਗੀਨਾ ਆਪਾਂ ਝੋਟੀ ਦਿਖਾਈ ਆ। ਤੇ ਨੰਬਰ ਬਾਈ ਸੁੱਖੇ ਫੇਰ ਬੋਲ ਦੇ।
99150 ਜੀ। 92490।
ਪਿੰਡ ਬੱਲੋ ਆ ਜੀ, ਜ਼ਿਲ੍ਹਾ ਬਰਨਾਲਾ, ਸੌਰੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਲਿਆਂ ਵਾਲੀ, ਨੇੜੇ ਬਾਈ ਦੇ ਰਾਮਪੁਰਾ ਮੰਡੀ ਤੇ ਤਪਾ ਮੰਡੀ। ਕਰ ਲਿਓ ਬਾਈ ਨਾਲ ਸੰਪਰਕ, ਕੱਲੇ ਕੱਲੇ ਪਸ਼ੂ ਦੀ ਜਾਣਕਾਰੀ ਲੈ ਕੇ ਨੰਬਰ ਦੱਸ ਕੇ ਤੁਸੀਂ ਸੌਦੇ ਕਰਨੇ ਆ। ਧੰਨਵਾਦ ਜੀ।